ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀਰ ਹੁਣਾਂ ਦੀ ਬਟਾਲਾ ਆ, ਨਜ਼ਦੀਕ ਅਚਲ ਸਾਹਿਬ ਰਹਿ ਗਿਆ, ਜੇਤ ਸਰਜਾ ਰਹਿ ਗਿਆ। ਬਾਕੀ ਵੀਰ ਜੀ ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਬਾਕੀ ਵੀਰ ਜੀ ਲੈਨੇ ਵੀਰ ਕੋ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਕਰਨ ਭਾਜੀ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਵਧੀਆ ਭਾਈ, ਤੁਸੀਂ ਸੁਣਾਓ, ਤੁਸੀਂ ਸੁਣਾਓ।
ਬਸ ਵਧੀਆ ਜੀ, ਵਧੀਆ ਜੀ। ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬੋਬੀ ਜੀ ਵੀਰ ਜੀ, ਪਿੰਡ ਸੇਖਵਾਂ, ਜੋਧਪੁਰ ਸੇਖਵਾਂ ਵੱਜਦਾ, ਅਚਲ ਸਾਹਿਬ ਲਾਗੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਭਾਜੀ, ਠੀਕ ਹੈ ਜੀ।
ਫੋਨ ਨੰਬਰ ਪੰਜ ਸੱਤ ਦੋ ਦੋ ਨੌਂ ਇੱਕ ਦੋ ਚਾਰ ਚਾਰ ਅਠਾਹਠ।
ਠੀਕ ਹੈ ਜੀ। ਹੋਰ ਸੁਣਾਓ ਵੀਰੇ, ਠੀਕ ਠਾਕ ਸਭ?
ਬਸ ਵਧੀਆ ਵਧੀਆ ਕਰਨ ਭਾਈ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ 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 ਵੀਰ ਜੀ, ਕਰੀਦਾ ਕਰੀਦਾ।
ਵਪਾਰ ਦਾ ਕੰਮ ਫਿਰ ਆਪਣਾ ਨਾ। ਚਲੋ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਆ ਕਿੰਨੀਆਂ ਵੜਾਂ ਆ ਗਈਆਂ ਫਿਰ ਅੱਜ ਆਪਣੇ ਕੋਲ?
ਚਾਰ ਜੇ ਭਾਜੀ ਆਪਣੇ ਕੋਲ।
ਠੀਕ ਹੈ ਵੀਰੇ, ਕਰੀਏ ਫਿਰ ਵੀਰੇ ਸ਼ੁਰੂ?
ਬਿਲਕੁਲ ਵੀਰ ਜੀ।
ਆ ਵੀਰੇ ਸੂਈ ਆ?
ਇਹ ਸੂਈ ਜੇ ਵੀਰ ਜੀ, ਇਹਨੂੰ ਚਾਰ ਤਰੀਕ ਦੀ ਸੂਈ ਜੇ, ਤੇ ਇਹ ਮੰਨ ਲਓ ਕਿ ਹਾਂਜੀ ਦੂਜੇ ਸੂਏ 'ਚ ਵੈੜ।
ਅੱਛਾ ਜੀ। ਚੰਗੀ ਵੈੜ ਆ ਗਈ ਹੈ ਨਾ ਇਹ ਬੋਦੀ ਵਾਲੀ। ਇਹ ਦੂਜੇ ਸੂਏ ਆ ਗਈ।
ਹਾਂਜੀ ਹਾਂਜੀ। ਬਾਕੀ ਠ ਬਾਕੀ ਠੰਡੀ ਠੁੰਡੀ ਵੀਰ ਜੀ।
ਥਣ ਥੁਣ ਵੀ ਬੜਾ ਸਪੈਸ਼ਲ ਲੱਗਾ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਰਸ ਵੰਗੇ ਤੋਂ ਬਿਨਾ
ਚੰਗੀ ਵੈੜ ਆ ਗਈ ਟੌਪ ਦੀ। ਬਾਕੀ ਥੱਲੇ ਵੀ ਥੱਬੇ ਲਾਈ ਫੈਂਟੀ ਕਰਮ ਵਾਲੀ।
ਖੋਲੀ।
ਖੋਲ ਕੇ ਤੋਰ ਦੋ ਭਾਜੀ। ਦੁੱਧ ਦਾ ਤਾਂ ਫਿਰ ਚੰਗਾ ਚਵਾਈ ਜਾਊਗਾ ਨਾ ਵੀਰੇ?
ਬਿਲਕੁਲ ਵੀਰ ਜੀ, ਬਿਲਕੁਲ।
ਵੇਖੋ ਵੀਰ ਜੀ ਵੈੜ, ਥਣ ਬੜਾ ਜਿਹੜਾ ਇਹਨੂੰ ਸਪੈਸ਼ਲ ਲੱਗਾ, ਨੋਕ ਵਾਲਾ ਥਣ ਲੱਗਾ।
ਇਸ ਟਾਈਮ ਜਿਹੜਾ ਕਰਨ ਭਾਈ ਦੁੱਧ ਆ ਪੰਦਰਾਂ ਲੀਟਰ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ। ਬਾਕੀ ਵੀਰ ਜੀ ਵੈੜ ਤੇ ਨਸਲ ਨਸਲ ਬੜੀ ਦੱਸੀ ਜਾਣ ਡਈ ਵੈੜੀ। ਵੇਖੋ ਵੀਰ ਜੀ ਵੈੜ। ਰੇਟ ਫਿਰ ਵੀਰ ਜੀ ਆਪਣੇ ਨਾਰਮਲ ਹੀ ਆਣਾ ਏ, ਦੇਣ ਵਾਲੇ ਆਪਾਂ ਕਰਨੇ।
ਨਾਰਮਲ ਭਾਜੀ, ਨਾਰਮਲ ਜੀ ਪਹਿਲੇ। ਬਿਲਕੁਲ ਬਿਲਕੁਲ ਭਾਜੀ,
ਬਾਕੀ ਵੀਰ ਜੀ ਵੈੜ ਪੂਰੀ ਓਕੇ ਦੀ ਰਿਪੋਰਟ ਆ ਚੰਗੀ।
ਤੇਰਾਂ ਕਿਲੋ ਦੀ ਭਾਜੀ ਗਾਰੰਟੀ ਆ, ਕੋਈ ਭਾਈ ਧਾਰ ਨਾ ਮਾਰੇ, ਥਣਾਂ ਦੀ ਗਾਰੰਟੀ ਸਾਡੀ, ਵੰਗੇ ਤੋਂ ਬਿਨਾਂ ਜੇ ਵੈੜ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਵੰਗੇ ਤੋਂ ਬਿਨਾਂ।
ਹਾਂ, ਹੈ ਦੁੱਧ ਪੰਦਰਾਂ ਲੀਟਰ, ਪਰ ਤੇਰਾਂ ਕਿਲੋ ਦੱਸਾਂਗੇ।
ਬਾਕੀ ਠੀਕ ਹੈ ਜੀ, ਚੰਗੀ ਟੌਪ ਦੀ ਹੈਗੀ। ਇਹਦਾ ਫਿਰ ਰੇਟ ਭਾਜੀ
ਬਿਲਕੁਲ। ਦੇ ਦਈਏ ਭਾਈ ਤਰਤਾਲੀ ਹਜ਼ਾਰ ਦੀ,
ਕਰ ਦਈਏ ਜਾਇਜ਼ ਜਾਇਜ਼।
ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ ਮਾਨ ਤਾਨ ਕਰ ਦਿਓ।
ਬਿਲ ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਵੀਰ ਜੀ।
ਉਹ ਵੱਛੀ ਹੈ ਭਾਜੀ ਇਹਦੀ।
ਅੱਛਾ ਜੀ, ਆਹ ਵਾਲੀ ਹੈ ਨਾ, ਆਹ ਵਾਲਾ ਮਗਰ ਬੱਚਾ।
ਹਾਂਜੀ ਹਾਂਜੀ।
ਠੀਕ ਹੈ ਜੀ। ਗਾੜੀ ਵੀਰੇ ਆ ਗਈ।
ਇਹ ਭਾਜੀ ਦੋਂਦੀ ਜੇ ਵੈੜ, ਦੂਜੇ ਸੂਏ ਸੂਣਾ ਇਹਨੇ, ਤੇ ਅਜੇ ਮੈਂ ਵਿੱਚੋਂ ਛੱਡੀ ਵੀ ਆ, ਤੇ ਅੱਜ ਪਰ ਚੋ ਵੀ ਲਈ, ਦੁੱਧ ਹੈਗਾ ਦੋ ਢਾਈ ਕਿਲੋ, ਪੂਰਾ ਮਹੀਨਾ ਖੜਦੀ ਹੈ ਵੈੜ।
ਅੱਛਾ ਦੋ, ਠੀਕ ਹੈ ਜੀ। ਅੱਛਾ ਦੋ ਢਾਈ ਕਿਲੋ। ਅੱਛਾ ਪੂਰਾ ਮਹੀਨਾ ਖੜਦੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਵੇਖੋ ਕਿੰਨੀ ਨਸਲ ਜਿਹੜੀ ਹੈ ਨਾ ਇਹਦੇ ਖੀਰੀ ਸੂਈ ਹੋਣੀ ਕਰਮ ਵਾਲੀ।
ਬੂਥੀ ਦਿਖਾਓ ਕਰਨ ਭਾਜੀ ਕਿਤੇ
ਠੀਕ ਹੈ ਜੀ। ਜਰਸੀ ਆ ਗਈ ਆ ਟੋਪ ਦੀ ਪੰਜਾਬ ਵਾਲੀ।
ਕੈਮਰੇ ਤੋਂ ਥੋੜਾ ਕਰਦੇ ਡੰਗਰ।
ਹਾਂਜੀ ਹਾਂਜੀ ਹਾਂਜੀ। ਅੱਛਾ ਇਹਨੇ ਮਹੀਨਾ ਖੜਨਾ ਜੀ ਹਨਾ ਜੀ।
ਪੂਰਾ ਮਹੀਨਾ ਭਾਜੀ, ਪੂਰਾ ਮਹੀਨਾ।
ਠੀਕ ਹੈ ਜੀ। ਵੇਖੋ ਧਿਆਨ।
ਇਹਨੂੰ ਕੈਮਰੇ ਤੋਂ ਡਰ
ਹਾਂਜੀ ਭਾਈ।
ਇਹ ਵੀ ਫਿਰ ਜਾਇਜ਼ ਹੀ ਦੇ ਦੇਣੀ ਹੈ ਨਾ ਜੀ।
ਬਾਕੀ ਠੰਡੀ ਠੁੰਡੀ ਭਾਜੀ ਵੈੜ।
ਬਾਕੀ ਨਸਲ ਨਸਲ ਫੁੱਲ ਹੈ, ਬੋਦੀ ਵਾਲੀ ਵੈੜ ਹੈਗੀ ਵੀਰ ਜੀ, ਵੇਖੋ ਜਰਸੀ ਟੌਪ ਦੀ।
ਹਾਂਜੀ ਹਾਂਜੀ। ਮੈਂ ਦੁੱਧ ਦੇ ਥੱਲੇ ਦੋ ਢਾਈ ਕਿਲੋ ਚੋਂਦਾ ਜੇ, ਹੁਣ ਪਰ ਇਰਾਦਾ ਕਿ ਛੱਡ ਦਈਏ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਭਾਜੀ, ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਆ ਭਾਜੀ, ਇਹ ਨਹੀਂ ਆ ਜਿੱਦਾਂ ਮਰਜ਼ੀ ਹੋਵੇ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਅਜੇ ਦੋਂਦੀ ਆ ਵੈੜ।
ਠੀਕ ਹੈ ਜੀ। ਇਹਦਾ ਫਿਰ ਰੇਟ ਵੀਰ ਜੀ ਕਰ ਲਈਏ ਜਾਇਜ਼ ਜਾਇਜ਼।
ਦੇ ਦਈਏ ਚੌਵੀ ਹਜ਼ਾਰ ਦੀ, ਬਾਈ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਭਾਜੀ।
ਲਓ ਜੀ, ਬਾਈ ਹਜ਼ਾਰ ਦੀ ਹਾਂ ਨਾ ਜਰਸੀ ਵੈੜ ਚੰਗੇ ਟੌਪ ਦੀ। ਬਾਕੀ ਵੀਰ ਜੀ ਰੇਟ ਵੀਰ ਹੋਣਾ ਦਾ ਬਿਲਕੁਲ ਹੀ ਨੋਰਮਲ ਛੋਟਾ ਜਿਹਾ ਰੇਟ ਆ। ਕੋਈ ਭੈਣ ਭਰਾ ਫੋਨ ਲਾਏ, ਬਾਕੀ ਹਨਾ ਆਏ ਗਏ ਦਾ ਥੋੜਾ ਬਹੁਤਾ ਮਾਨਤਾਨ।
ਬਿਲਕੁਲ ਭਾਜੀ, ਮਾਨਤਾਨ ਕਰਾਂਗੇ ਜੀ।
ਠੀਕ ਆ ਜੀ, ਚੰਗੀ ਟੌਪ ਦੀ ਵੈੜ ਹੈਗੀ ਜਰਸੀ।
ਠੀਕ। ਹਾਂਜੀ ਹਾਂਜੀ। ਬਾਕੀ ਇਹ ਕਿ ਭਾਜੀ ਵੈੜ ਇਹ ਤੇ ਕਮੇਟੀ ਹੈ ਇੱਕ ਹਿਸਾਬ ਨਾਲ ਜੀ।
ਸਹੀ ਗੱਲ ਵੀਰੇ, ਐਫ ਡੀ ਸਮਝ ਲੈ, ਕੋਈ ਕਮੇਟੀ ਸਮਝ ਲੈ, ਇਹ ਦੁੱਗਣੀ ਹੋਣੀ ਆ।
ਠੀਕ ਹੈ ਜੀ। ਵੇਖੋ ਕਰਨ ਭਾਜੀ। ਬਿਲਕੁਲ ਬਿਲਕੁਲ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਗਾੜੀ ਵੀਰੇ ਇਹ ਕਿੱਦਾਂ ਗੱਭਣਾ ਕਿ ਸੂਈਆਂ?
ਇਹ ਵੀ ਜੀ ਸੂਈਆਂ ਜੇ ਵੈੜਾਂ, ਆਪਾਂ ਛੇ ਕੁ ਵਜੇ ਨਾਲ ਧਾਰਾਂ ਕੱਢੀ ਦੀਆਂ।
ਅੱਛਾ, ਇਹ ਵੀ ਸੂਈਆਂ। ਠੀਕ ਹੈ ਜੀ।
ਵੀਰ ਵੀਰ ਕੋਈ ਇਹ ਨਾ ਕਵੇ ਕਿ ਵਿਖਾਵਾ ਥੱਲੇ ਘੱਟ ਆ ਜਾਂ ਕਿੱਦਾਂ ਆ। ਹਜੇ ਟਾਈਮ ਹੀ ਬਾਰਾਂ ਕੁ ਵਜੇ ਹੋਣੇ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਉਹ ਵੱਛੀ ਜੇ ਭਾਜੀ,
ਅੱਛਾ, ਉਹ ਵੱਛੀ ਇਹਦੀ। ਠੀਕ ਹੈ।
ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ। ਉਹ ਪਰਲੀ ਪਰਲੀ ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਪਰਲੀ ਪਰਲੀ ਤੈਨੂੰ। ਠੀਕ ਹੈ ਜੀ, ਤੇਰਾਂ ਚੌਦਾਂ ਦਿਨ।
ਹਾਂ, ਦੰਦੋਂ ਚੌਗੀ ਜੇ,
ਠੀਕ ਹੈ ਜੀ। ਬਾਕੀ ਕੋਈ ਭੈਣ ਭਰਾ ਸਾਹੀਵਾਲ ਸਮਝ ਲੈ, ਜਰਸੀ ਸਮਝ ਲੈ, ਪਰ ਹੈ ਚੰਗੀ ਲਹੂ ਵਾਲੀ ਜਾਨ ਵਾਲੀ ਹੈ।
ਵੰਗੇ ਤੋਂ ਬਿਨਾ ਭਾਜੀ, ਰੱਸੀ ਤੋਂ ਬਿਨਾ ਚੋਈਦੀ ਹੈ।
ਠੀਕ ਹੈ, ਠੀਕ ਹੈ ਜੀ। ਇਹਦੇ ਕੋਲ ਕਿੰਨਾ ਕੁ ਦੁੱਧ ਫਿਰ ਵੀਰੇ?
ਇਹ ਥੱਲੇ ਭਾਜੀ ਦੁੱਧ ਉਹ ਅੱਠ ਕਿਲੋ, ਸੱਤ ਕਿਲੋ ਦੀ ਗਾਰੰਟੀ ਦਵਾਂਗੇ।
ਅੱਛਾ, ਅੱਠ ਕਿਲੋ। ਠੀਕ ਹੈ ਜੀ। ਚੰਗੀ ਟੌਪ ਦੀ ਹੈ ਨਾ ਇਹ ਆ ਗਈ। ਸ਼ਾਮਾਂ ਨੂੰ ਤੇ ਕਰਮ ਵਾਲੀ ਚੰਗੀ ਬਣਦੀ ਹੋਊਗੀ, ਇਹਦੇ ਟਾਈਮ ਕੁਛ ਨਹੀਂ ਹੋਇਆ।
ਬਿਲਕੁਲ ਭਾਜੀ, ਬਿਲਕੁਲ ਜੀ।
ਇਹਦਾ ਫਿਰ ਰੇਟ ਵੀਰ ਜੀ?
ਦੇ ਦਈਏ ਕਰਨ ਭਾਈ ਪੰਜੀ ਹਜ਼ਾਰ ਦੀ।
ਅੱਛਾ, ਇਹ ਤੇ ਅੱਜ ਐਨ
ਹਾਂਜੀ ਹਾਂਜੀ, ਬਸ ਅੱਜ ਪਹਿਲੇ ਫੋਨ ਤੇ ਹੀ ਭੇਜਣੀ ਆ ਜੀ।
ਪਹਿਲੇ ਫੋਨ ਤੇ ਹੀ।
ਇਹ ਭਾਜੀ ਹਾਂ ਨਾ ਹੀ ਤੁਹਾਨੂੰ ਤੇਈ ਹਜ਼ਾਰ ਦੀ ਵੈਟ ਦੇ ਦਾਂਗੇ।
ਅੱਛਾ, ਹਾਂ ਨਾ ਤੇਈ ਹਜ਼ਾਰ ਦੀ। ਬਾਕੀ ਕੋਈ ਭੈਣ ਭਰਾ ਫੋਨ ਲਾਏ।
ਹਾਂਜੀ, ਸੌ ਕਿਲੋਮੀਟਰ ਤੱਕ ਪਹੁੰਚ ਗਈ।
ਤੇਈ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ। ਲਓ ਜੀ, ਨਜ਼ਾਰਾ ਬੰਨਤਾ ਵੀਰ ਜੀ ਅੱਜ ਤੇ।
ਬਿਲਕੁਲ ਭਾਜੀ।
ਦੇਖੋ ਵੀਰ ਜੀ ਵੈੜ ਚੰਗੀ ਟੌਪ ਦੀ, ਰੰਗਬਾਜ਼। ਵੀਰ ਹੁਣੀ ਆਂਦੇ ਸੌ ਕਿਲੋਮੀਟਰ ਤੱਕ ਪਹੁੰਚ ਤੇਈ ਹਜ਼ਾਰ ਦੀ। ਵੀਰ ਜੀ ਤੇਈ ਹਜ਼ਾਰ ਦੀ ਕੋਈ ਆਨਸਰ ਨਹੀਂ ਦੇਣ ਡਿਆ।
ਇਹ ਭਾਜੀ ਆ ਵੀ ਪਹਿਲੇ ਸੂਏ ਜੇ, ਇਹ ਵੀ ਚੌਗੀ ਜੇ ਵੈੜ, ਇਹਦੀ ਉਹ ਵੱਛੀ ਜੇ, ਕੋਈ ਵੀਹਾਂ ਦਿਨਾਂ ਦੀ ਲਾ ਲੇ, ਪੰਜੀਆਂ ਦਿਨਾਂ ਦੀ ਲਾ ਲੇ।
ਅੱਛਾ, ਇਹ ਵੀ ਪਲੂਣ ਆ। ਠੀਕ ਆ ਜੀ। ਠੀਕ ਆ ਜੀ, ਆਹ ਵਛੀ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਥੱਲੇ ਦੁੱਧ ਨੌ ਕਿਲੋ ਜੇ, ਅੱਠ ਕਿਲੋ ਦੀ ਗਾਰੰਟੀ ਦਵਾਂਗੇ, ਵੰਗੇ ਤੋਂ ਬਿਨਾ ਭਾਜੀ ਇਹ ਵੀ।
ਅੱਛਾ, ਨੌ ਕਿਲੋ ਦੁੱਧ। ਠੀਕ ਆ ਜੀ। ਸਿਆ ਸੀਲ ਠੰਡੀਆਂ ਹਨਾ।
ਬਿਲਕੁਲ ਬਿਲਕੁਲ ਜੀ, ਜਿੱਦਾਂ ਮਰਜ਼ੀ ਦੋ ਡੰਗ ਸਾਡੇ ਕਿਲੋ ਤੇ ਕੋਈ ਚਵਾਵੇ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਬਿਲਕੁਲ ਵੀਰ ਜੀ, ਰੇਟ ਜਾਇਜ਼ ਆ ਵੀਰ ਹੁਣਾਂ ਦਾ। ਇਹਦਾ ਫਿਰ ਰੇਟ ਵੀਰ ਜੀ ਨਿੱਕਾ ਜਿਹਾ ਹੀ।
ਦੋਸਤੋ ਤੁਸੀਂ ਦੱਸ ਦਿਓ, ਕਰਨ ਭਾਈ ਤੁਸੀਂ ਦੱਸ ਦਿਓ।
ਨਹੀਂ ਨਹੀਂ, ਤੁਸੀਂ ਦੱਸਣਾ ਭਾਜੀ, ਤੁਸੀਂ ਦੱਸਣਾ ਭਾਜੀ।
ਦੇ ਦਈਏ ਛੱਬੀ ਹਜ਼ਾਰ ਦੀ, ਛੱਬੀ ਹਜ਼ਾਰ ਦੀ ਦੇ ਦਈਏ।
ਹਾਂ, ਅੱਜ ਤੇ ਆਫਰਾਂ ਆਫਰਾਂ ਲਾਈਆਂ ਤੇ।
ਅੱਜ ਆਪਣਾ ਹੀ ਆ।
ਠੀਕ ਹੈ ਵੀਰ ਜੀ। ਸ਼ਾਮਾਂ ਨੂੰ ਫਿਰ ਵੀਰ ਜੀ ਚੰਗੀ ਬਣ ਜਾਂਦੀ ਥੱਲੇ।
ਮੈਂ ਕਿਹਾ ਬਿਲਕੁਲ ਵੀਰ ਜੀ, ਜਿੱਦਾਂ ਮਰਜ਼ੀ ਕੋਈ ਦੋ ਡੰਗ ਚਵਾਵੇ, ਦੁੱਧ ਅੱਠ ਕਿਲੋ ਮਿਣ ਕੇ ਦਵਾਂਗੇ।
ਠੀਕ ਹੈ ਜੀ।
ਬਾਕੀ ਚੌਕੀ ਦੇ ਦੰਦੋਂ ਇਹ ਵੀ।
ਠੀਕ ਹੈ ਵੀਰੇ, ਠੀਕ ਹੈ ਜੀ। ਦੋ ਦੋ ਚਾਰ ਚਾਰ ਸੂਏ ਘਰ ਪੀਣ ਵਾਲੀਆਂ ਮੱਛੀਆਂ ਨਾ ਜੀ, ਤੇ ਫੇਰ ਉਦਾਂ ਦੀਆਂ ਉਦਾਂ ਹੀ ਰਹਿਣੀਆਂ।
ਬਿਲਕੁਲ ਭਾਜੀ ਬਿਲਕੁਲ, ਇਹੋ ਜਿਹਾ ਲੋਕੀ ਵੀਡੀਓ ਤੇ ਲੋਕੀ ਪੈਂਤੀ ਪੈਂਤੀ ਹਜ਼ਾਰ ਰੁਪਇਆ ਮੁੱਲ ਕਰਨ ਡਏ ਆ।
ਪੱਕੀ ਗੱਲ ਆ ਵੀਰੇ, ਪੱਕੀ ਗੱਲ ਹੈ ਜੀ। ਦੇਖੋ ਵੀਰ ਜੀ ਵੈੜ ਚੰਗੀ ਟੌਪ ਦੀਆਂ ਵੈੜਾਂ। ਬਾਕੀ ਵੀਰ ਨੇ ਰੇਟ ਬਿਲਕੁਲ ਹੀ ਨੋਰਮਲ ਜਿਹੜਾ ਜਾਇਜ਼ ਜਿਹਾ ਕੀਤਾ।
ਬਾਕੀ ਭਾਜੀ ਕੋਈ ਵੀਡੀਓ ਕਾਲ ਤੇ ਮੰਗਾ ਲੇ, ਭਾਵੇਂ ਵੀਡੀਓ ਤੇ ਇਦਾਂ ਹੀ।
ਹਾਂਜੀ,
ਥਣਾਂ ਦੀ ਗਾਰੰਟੀ ਸਾਡੀ, ਦੁੱਧ ਦੀ ਗਾਰੰਟੀ ਸਾਡੀ।
ਠੀਕ ਹੈ ਜੀ, ਠੀਕ ਹੈ।
ਦੇ ਦੀ ਛੱਬੀ ਹਜ਼ਾਰ ਦੀ ਫਿਰ।
ਕਰ ਦਈਏ ਮਾਣ ਤਾਣ।
ਚੌਵੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਚੌਵੀ ਹਜ਼ਾਰ ਦੀ। ਹਾਂ ਨਾ, ਚੌਵੀ ਤੇ ਤੇਈ।
ਹਾਂਜੀ ਹਾਂਜੀ। ਤੇ ਜੋੜਾ ਕੋਈ ਪਾ ਲੇ, ਹੋਰ ਮਾਨਤਾਨ ਕਰ ਦਾਂਗੇ।
ਲਓ ਜੀ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਸੌ ਕਿਲੋਮੀਟਰ ਤੱਕ ਪਹੁੰਚ ਉਹਦੀ ਹੈ ਨਾ ਇਹਦੇ ਵਿੱਚ ਹੀ।
ਪਹੁੰਚ ਇਹਦੀ ਵਿੱਚੇ ਕਰਾਂਗੇ ਜੀ, ਇਹਦੀ ਸੌ ਕਿਲੋਮੀਟਰ ਤੱਕ।
ਲਓ ਆਹ ਨਜ਼ਾਰਾ ਬਣਦਾ ਵੀਰ ਹੁਣਾਂ ਨੇ ਤੇ ਅੱਜ।
ਹਾਂ, ਭਰਾ ਸਾਡੇ ਕੋਲ ਪਹਿਲੀ ਵਾਰ ਆਇਆ ਤੇ ਅਸੀਂ ਕਿਹਾ ਵੀ
ਨਹੀਂ ਵੀਰ ਜੀ, ਬਿਲਕੁਲ ਹੀ ਨਜ਼ਾਰਾ ਬਣਦਾ।
ਠੀਕ ਹੈ ਜੀ।
ਠੀਕ ਹੈ ਵੀਰੇ, ਇਹੋ ਪਸ਼ੂ ਆਪਣੇ ਕੋਲ ਹਨਾ।
ਇਹੋ ਪਸ਼ੂ ਭਾਜੀ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।